ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਮੌਕੇ ਅੱਜ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ, ਉੱਥੇ ਹੀ ਦਸਤਾਰ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਇਸ ਦਸਤਾਰ ਮੁਕਾਬਲੇ ਵਿੱਚ ਹਿੱਸਾ ਲਿਆ ਤੇ ਆਪਣੇ ਸਿਰ ਤੇ ਵੱਖਰੋ ਵੱਖਰੇ ਤਰੀਕਿਆਂ ਨਾਲ ਦਸਤਾਰ ਸਜਾਈ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਬੋਲਦਿਆਂ ਕਿਹਾ ਹੈ ਕਿ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਬਹੁਤ ਹੀ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਇਕੱਲੇ ਪਠਾਨਕੋਟ ਤੋਂ ਹੀ ਨਹੀਂ ਬਲਕਿ ਹੋਰਨਾਂ ਸੂਬਿਆਂ ਤੋਂ ਵੀ ਲੋਕ ਨਤਮਸਤਕ ਹੋਣ ਲਈ ਪਹੁੰਚੇ ਹਨ ਤੇ ਉਹਨਾਂ ਕਿਹਾ ਹੈ ਕਿ ਇਸ ਦਿਹਾੜੇ ਤੇ ਪਰਿਆਵਰਣ ਨੂੰ ਵੇਖਦੇ ਹੋਏ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ।
ਜੀਓ ਗੁਰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਤ ਗੁਰੂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ 530ਵਾਂ ਪ੍ਰਕਾਸ਼ ਦਿਹਾੜਾ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਪਾਵਨ ਪਵਿੱਤਰ ਤਪ ਸਥਾਨ ਗੁਰਦੁਆਰਾ ਬਾਠ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਜਿਹੜੇ ਗੁਰਮਤਿ ਸਮਾਗਮ ਪ੍ਰਕਾਸ਼ ਦਿਹਾੜਾ ਹੈ ਮਨਾਇਆ ਜਾ ਰਿਹਾ ਹੈ। ਬਹੁਤ ਦੂਰ ਦਰਾਡਿਆਂ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਜੀ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨਜ਼ਦੀਕੀ ਸਟੇਟਾਂ ਹਨ, ਭਾਵੇਂ ਜੰਮੂ ਕਸ਼ਮੀਰ ਹੈ ਜੀ, ਸਮੁੱਚੇ ਪੰਜਾਬ ਦੇ ਵਿੱਚੋਂ ਵੀ ਤੇ ਨਾਲ ਨਾਲ ਹਿਮਾਚਲ ਆਦਿਕ ਹਰਿਆਣੇ ਤੱਕ ਵੀ ਸੰਗਤਾਂ ਇੱਥੇ ਆਈਆਂ, ਦਿੱਲੀ ਤੋਂ ਵੀ ਤੇ ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਪਹੁੰਚੀਆਂ ਹਨ। ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ, ਜਿਹਦੇ ਤਹਿਤ ਵੱਖ-ਵੱਖ ਪ੍ਰਕਾਰ ਦੇ ਜਿੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ, ਉੱਥੇ ਵਾਤਾਵਰਨ ਦੀ ਸੰਭਾਲ ਨੂੰ ਲੈ ਕੇ ਜਿਹੜੇ ਬੂਟਿਆਂ ਦਾ ਲੰਗਰ ਹੈ ਉਹ ਵੀ ਲੱਗਾ ਹੋਇਆ ਹੈ। ਇੱਕ ਉਚੇਚਾ ਤੇ ਬੜਾ ਵਿਲੱਖਣ ਉਪਰਾਲਾ ਕੀਤਾ ਗਿਆ ਨੌਜਵਾਨਾਂ ਦੇ ਵੱਲੋਂ, ਜਿਸ ਦੇ ਤਹਿਤ ਮੇਰੀ ਦਸਤਾਰ ਮੇਰੀ ਸ਼ਾਨ ਜੋ ਹੈ, ਉੱਥੇ ਦਸਤਾਰਾਂ ਦੀ ਸਿਖਲਾਈ ਤੇ ਨਾਲ ਨਾਲ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ ਹੈ। ਹੋਰ ਵੀ ਵੱਖ-ਵੱਖ ਹਸਪੀਟਲਾਂ ਵੱਲੋਂ ਕੈਂਪ ਵੀ ਲੱਗੇ ਹਨ, ਜਿਸ ਦੇ ਵਿੱਚ ਅੱਖਾਂ ਦੀ ਫ੍ਰੀ ਚੈੱਕਅਪ ਵੀ ਚੱਲ ਰਹੀ ਹੈ ਜੀ। ਵੱਖ-ਵੱਖ ਸੰਗਤਾਂ ਵੱਲੋਂ ਲੰਗਰ ਵੀ ਬੜੇ ਪ੍ਰਕਾਰ ਦੇ ਲੱਗੇ ਹਨ। ਵੱਡੀ ਗਿਣਤੀ ਦੇ ਸੰਗਤਾਂ ਆ ਰਹੀਆਂ। ਅੱਜ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਜੀ। ਸ਼ਾਮ ਤੱਕ, ਦੇਰ ਰਾਤ ਤੱਕ ਦੀਵਾਨ ਸਜਣਗੇ। ਅੱਜ ਬਾਠ ਸਾਹਿਬ ਦੇ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਦਾ 530ਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਿੰਦੂ ਸਮਾਜ ਦੇ ਵਿੱਚ ਔਰਤ ਨੂੰ ਮਾਂ ਤੇ ਭੈਣ ਦਾ ਦਰਜਾ ਦਿੱਤਾ ਗਿਆ, ਪਰ ਅੱਜ ਦੇ ਸਮਾਜ ਦੇ ਵਿੱਚ ਕੁਝ ਔਰਤਾਂ ਵੱਲੋਂ ਇਸ ਦਰਜੇ ਨੂੰ ਕੁਝ ਹੋਰ ਹੀ ਨਾਮ ਦੇ ਦਿੱਤਾ ਗਿਆ ਅਤੇ ਅਜਿਹਾ ਹੀ ਕੁਝ ਪਠਾਨਕੋਟ ਦੇ ਡਾਕੀ ਇਲਾਕੇ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਔਰਤ ਵੱਲੋਂ ਸ਼ਰੇਆਮ ਆਪਣੇ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ, ਜਿਸ ਦੀ ਸ਼ਿਕਾਇਤ ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਤੇ ਛਾਪੇਮਾਰੀ ਕਰ ਦੇਹ ਵਪਾਰ ਦਾ ਧੰਦਾ ਕਰਵਾਉਣ ਵਾਲੀ ਸਰਗਨਾ ਦੇ ਦੋ ਸਣੇ ਔਰਤਾਂ ਸਮੇਤ ਕਾਬੂ ਕੀਤਾ ਗਿਆ ਤੇ ਮੌਕੇ ਤੇ 15 ਮੁੰਡਿਆਂ ਨੂੰ ਵੀ ਗ੍ਰਿਫਤਾਰ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਇੱਕ ਸ਼ਾਰਦਾ ਨਾਂ ਦੀ ਲੇਡੀ ਹੈ, ਢਾਕੀ ਚੌਂਕ pathankote ਦੇ ਨੇੜੇ ਰਹਿੰਦੀ ਹੈ ਤੇ ਉਹ ਚਕਲਾ ਚਲਾ ਰਹੀ ਹੈ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕਸ ਰੈਕਟ ਚਲਾ ਰਹੀ ਹੈ। ਸੋ ਇਸ ਇਨਫੋਰਮੇਸ਼ਨ ਤੇ ਸਾਡੇ SHO ਸਾਹਿਬ ਕਾਫੀ ਦੇਰ ਦਾ ਵਰਕ ਕਰ ਰਹੇ ਸੀ। ਸੋ ਅੱਜ ਆਪਾਂ ਉੱਥੇ ਰੇਡ ਕੀਤਾ। ਉਸ ਰੇਡ ਦੇ ਦੌਰਾਨ ਇੱਕ ਲੜਕੀ, 15 ਜੈਂਟਸ ਉੱਥੇ ਮਿਲੇ ਸੀ ਇਤਰਾਜ਼ਯੋਗ ਹਾਲਤ 'ਚ। ਸੋ ਆਪਾਂ ਉਸ ਲੇਡੀ ਸ਼ਾਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸੈਕਸ ਰੈਕਟ ਦੇ ਵਿੱਚ ਇਨਵੋਲਵ, ਸਾਰੇ ਅਰੈਸਟ ਕਰ ਲਏ ਆ। ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ, ਜਿਹੜੀ ਕਿ ਇਸ ਧੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ, ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ 'ਚ ਔਰ ਉਹਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਾਰਦਾ ਨੂੰ ਤੇ 15 ਬੰਦਿਆਂ ਨੂੰ ਵੀ ਅਰੈਸਟ ਕਰ ਲਿਆ। ਆਪਾਂ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ।
ਤੇ ਸਰ, ਪਹਿਲੇ ਵੀ ਕੋਈ ਮਾਮਲਾ ਦਰਜ ਹੈ ਇਸ ਚੀਜ਼ ਦਾ ਇਹਦੇ ਉੱਤੇ?
ਜੋ ਇਸ ਲੇਡੀ ਜਿਹੜੀ ਸ਼ਾਰਦਾ ਹੈ, ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟਰਾਇਲ ਨੇ ਅਜੇ। ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜੇ ਇਸ ਧੰਦੇ ਤੋਂ ਬਣਾਈ ਆ, ਆਪਾਂ ਉਸ ਵੀ ਵੈਰੀਫਾਈ ਕਰ ਰਹੇ ਹਾਂ ਤਾਂ ਕਿ ਇਸ ਚੀਜ਼ਾਂ 'ਤੇ ਠੱਲ ਪਾਈ ਜਾ ਸਕੇ।
ਸਰ, ਕੋਈ ਨੈਟਵਰਕ ਇਹਦਾ ਕਿਸੇ ਸਟੇਟ ਦੇ ਨਾਲ, ਜੰਮੂ ਦੇ ਵਿੱਚ, ਹਿਮਾਚਲ ਦੇ ਵਿੱਚ, ਅਜਿਹਾ ਕੋਈ ਨੈਟਵਰਕ ਵੀ ਫੈਲਿਆ ਹੋਇਆ ਕੁਛ ਲੱਗਿਆ ਪਤਾ?
ਸੋ ਆਪਾਂ ਉਸ ਨੈਟਵਰਕ ਨੂੰ ਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹਦਾ ਕਿੱਥੇ ਕਿੱਥੇ ਨੈਟਵਰਕ ਹੈ, ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂਗੇ।
ਸਰ, ਵੇਖਣ ਨੂੰ ਆਇਆ ਅੱਗੇ ਵੀ ਇਹਨਾਂ ਤੇ ਕੇਸ ਹੁੰਦਾ ਹੈ, ਫਿਰ ਥੋੜ੍ਹੇ ਦਿਨਾਂ ਬਾਅਦ ਬਾਹਰ ਆ ਜਾਂਦੇ ਨੇ।
ਦੇਖੋ, ਉਹਦੇ ਕੋਰਟ ਦਾ ਇੱਕ ਪ੍ਰੋਸੀਜਰ ਆ, ਲਾਅ ਆਪਣਾ ਐਕਸ਼ਨ ਆਪ ਕਰਦਾ ਹੈ। ਜੇ ਜ਼ਮਾਨਤ ਹੁੰਦੀ ਹੈ ਤੇ ਉਹ ਇੱਕ ਪਾਰਟ ਆਫ ਪਾਰਸਲ ਆਫ procedure ਦਾ ਹੈਗਾ, ਬਟ ਕੇਸ ਜਿਹੜਾ ਉਹ ਅੰਡਰ ਟਰਾਇਲ ਹੈ, ਅਦਾਲਤ ਆਪਣਾ ਫੈਸਲਾ ਸੁਣਾਏਗੀ।
ਅਜਿਹਾ ਸਰ ਜੋ ਕੋਈ ਕਿਰਤ ਕਰਦਾ ਸ਼ਹਿਰ ਦੇ ਵਿੱਚ ਤੇ ਉਹਨੂੰ ਕੀ ਚੇਤਾਵਨੀ ਕੀ ਤੁਹਾਡੀ?
ਦੇਖੋ, ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੁਸਾਇਟੀ ਨੂੰ ਹੈਂਪਰ ਕਰਦਾ ਹੈ ਜਾਂ ਸਾਡੇ ਜਿਹੜੀ ਸੁਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ, ਉਹਨਾਂ ਨੂੰ ਕੋਈ ਗਲਤ ਮੈਸੇਜ ਜਾਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ।
ਠੀਕ।
ਮਾਈਨਿੰਗ ਵਿਭਾਗ ਦੀ ਮਿਲੀ ਭੁਗਤ ਨਾਲ ਹਿਮਾਚਲ ਪ੍ਰਦੇਸ਼ ਤੋਂ ਰੇਤਾ ਬਜਰੀ ਲੈ ਕੇ ਬਿਨਾਂ ਬਿੱਲਾਂ ਤੋਂ ਪੰਜਾਬ 'ਚ ਦਾਖਲ ਹੋਏ ਟਰੱਕਾਂ ਵੱਲ ਕੋਈ ਨਹੀਂ ਧਿਆਨ ਦੇ ਰਿਹਾ। ਪੰਜਾਬ ਸਰਕਾਰ ਨੂੰ ਰੋਜ਼ਾਨਾ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਤੇ ਹਿਮਾਚਲ ਪ੍ਰਦੇਸ਼ ਤੋਂ ਬਿਨਾਂ ਬਿੱਲ ਦੇ ਪੰਜਾਬ ਵਿੱਚ ਦਾਖਲ ਹੋਏ ਟਰੱਕਾਂ ਦੀ ਵੀਡੀਓ ਬਿੱਲਾਂ ਦੀ ਇਹ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਦੋਂ ਅਸੀਂ ਡਿਪਟੀ ਕਮਿਸ਼ਨਰ pathankote ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਰੇ ਮਾਮਲੇ ਦੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇੱਕ ਵੀਡੀਓ ਮੇਰੇ ਧਿਆਨ ਚ ਆਈ ਹੈ ਜਿਹਦੇ ਵਿੱਚ ਕੁਝ ਗੱਡੀਆਂ ਖੜੀਆਂ ਸੀਗੀਆਂ ਤੇ ਉੱਤੇ ਐਲੀਗੇਸ਼ਨ ਲਾਇਆ ਜਾ ਰਿਹਾ ਸੀ ਕਿ ਦੂਜੇ ਸਟੇਟ ਤੋਂ ਆ ਰਹੀਆਂ ਨੇ ਵਿਦਆਊਟ ਪ੍ਰੋਪਰ ਡਾਕੂਮੈਂਟੇਸ਼ਨ। ਮੈਂ ਇਹਦੀ ਐਕਸਪਲੇਨੇਸ਼ਨ ਮਾਈਨਿੰਗ ਡਿਪਾਰਟਮੈਂਟ ਤੋਂ ਕਾਲ ਕੀਤੀ ਹੈ ਤੇ ਨਾਲ ਦੀ ਨਾਲ ਅਸੀਂ ਨਾਕੇ ਜਿਹੜੇ ਹੈਗੇ ਨੇ ਇਹਨਾਂ ਦੇ, ਉਹਦੀ ਸਰਪ੍ਰਾਈਜ਼ ਚੈਕਿੰਗ ਦੇ ਲਈ ਮੈਂ ਇੱਕ ਟੀਮ ਗਠਿਤ ਕੀਤੀ ਹੈ ਤੇ ਜੋ ਵੀ ਇਹਦੇ ਪਿੱਛੇ ਰਿਸਪੌਂਸਿਬਲ ਹੋਏਗਾ ਉੱਤੇ ਸਟ੍ਰਿਕਟ ਕਾਰਵਾਈ ਕੀਤੀ ਜਾਏਗੀ।
ਬਾਕੀ ਕੀ ਮੈਸੇਜ ਹੈਗਾ ਬਾਕੀ?
ਦੇਖੋ, ਇਹੀ ਹੈ ਸਾਰਿਆਂ ਨੂੰ ਕਿ ਲੀਗਲ ਮਾਈਨਿੰਗ ਨਹੀਂ ਕਰਨੀ ਚਾਹੀਦੀ ਤੇ ਅਸੀਂ FIRs ਵੀ ਕੁਝ ਕਰਾਏ ਨੇ ਤੇ ਬਹੁਤ ਸਟ੍ਰਿਕਟਨੈਸ ਇਸ ਟਾਈਮ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਹੈ ਤੇ ਇਹ ਵੀ ਜਿਹੜਾ ਵੀਡੀਓ ਸਾਹਮਣੇ ਆਇਆ ਹੈ, ਇਹਦੇ ਉੱਪਰ ਵੀ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਐਕਸਪਲੇਨੇਸ਼ਨ ਆਲਰੇਡੀ ਮਾਈਨਿੰਗ ਡਿਪਾਰਟਮੈਂਟ ਦੀ ਅਸੀਂ ਕਾਲ ਕਰ ਰਹੇ ਹਾਂ।
ਮਹਿੰਦਰਗੜ੍ਹ ਵਿੱਚ ਕੇਂਦਰੀ ਰਾਜ ਮੰਤਰੀ ਰਾਓ ਇੰਦਰਜੀਤ ਨੇ ਸਾਬਕਾ ਸਿੱਖਿਆ ਮੰਤਰੀ ਰਾਮਬਿਲਾਸ ਸ਼ਰਮਾ ਦੇ ਸਮਰਥਨ ਵਿੱਚ ਆਪਣੀ ਹੀ ਪਾਰਟੀ ਦੇ ਆਗੂਆਂ ਤੇ ਵਰੇ। ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਕਾਂਗਰਸ ਪਾਰਟੀ ਵਿੱਚ ਸਨ ਤਾਂ ਹਰਿਆਣਾ ਵਿੱਚ ਸਿਰਫ ਰਾਮਬਿਲਾਸ ਸ਼ਰਮਾ ਹੀ ਭਾਜਪਾ ਦਾ ਝੰਡਾ ਲਹਿਰਾਉਂਦੇ ਸਨ। ਉਹਨਾਂ ਕਿਹਾ ਕਿ ਪਾਰਟੀ ਟਿਕਟ ਦੇਵੇ ਜਾਂ ਨਾ ਦੇਵੇ, ਪਰ ਕਿਸੇ ਨੂੰ ਅਪਮਾਨਿਤ ਕਰਨ ਦਾ ਅਧਿਕਾਰ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਰਾਮਬਿਲਾਸ ਸ਼ਰਮਾ ਨੂੰ ਟਿਕਟ ਦਿਵਾਉਣ ਲਈ ਅਜੇ ਵੀ ਯਤਨਸ਼ੀਲ ਹਨ।
जानबूझ करके नहीं ले रहा, क्योंकि मुझे इस बात का अफसोस है कि जिस व्यक्ति को जब मैं कांग्रेस के अंदर भी था, उस टाइम भारतीय जनता पार्टी का झंडा लहराने वाला हरियाणा के अंदर केवल एक नाम था और उसका नाम रामविलास शर्मा। टिकट पार्टी दो, टिकट पार्टी ना दो, लेकिन किसी का भी बेइज्जत करने का किसी को भी अधिकार नहीं। अगर केस दर्ज करवाना था और उसकी ढाल बन करके इनको टिकट मना करना था, तो आज से पहले करे होते तो पानी का पानी और दूध का दाना हो गया होता।
ਆਰਪੀਐਫ ਅੰਬਾਲਾ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਟ੍ਰੇਨ ਦੀ ਤਲਾਸ਼ੀ ਦੌਰਾਨ ਤਿੰਨ ਵਿਅਕਤੀਆਂ ਕੋਲੋਂ ਕਰੀਬ 8 ਕਿਲੋ ਸੋਨਾ ਬਰਾਮਦ ਹੋਇਆ। ਇਸ ਮਾਮਲੇ ਵਿੱਚ ਤਿੰਨ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਇਸ ਤੋਂ ਬਾਅਦ ਆਰਪੀਐਫ ਦੀ ਟੀਮ ਨੇ ਇਨਕਮ ਟੈਕਸ ਵਿਭਾਗ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਇਨਕਮ ਟੈਕਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸੋਨੇ ਨਾਲ ਸੰਬੰਧਿਤ ਜਾਂਚ ਸ਼ੁਰੂ ਕੀਤੀ।
कल हमको सूचना मिली थी कि यूपी की ओर जाने वाली ट्रेन 13006 हावड़ा अमृतसर मेल में कुछ लोग सोने की को ले जा रहे हैं या स्मगलिंग कर रहे हैं, इसके बारे में पक्का नहीं है, लेकिन ले जाने की सूचना थी। उस सूचना पे हमने उस ट्रेन को चेक किया गया तो उसमें करीब तीन लोग, जिनके पास से हमको करीब 800 ग्राम, 8 किलो सोना मिला है, जिसकी जांच के लिए हमने अभी इनकम टैक्स की टीम को बताया गया है, तो वो उसकी जांच कर रही है। बाकी जो स्मगलिंग का है, क्या है उनका है, वो इनकम टैक्स की जांच में पता करेंगे। जो बिल प्रोड्यूस करेंगे तो उनका है, नहीं है तो फिर उस हिसाब से कार्रवाई की जाएगी।
सर, कहाँ से कहाँ जा रहे हैं?
ये लोग अमृतसर से यूपी यानी मुरादाबाद, बरेली, इनमें है ना सोने से बने आइटमों, जेवरों की सप्लाई करते हैं।
कितने के लगभग का जेवर?
ये करीब करीब 8 किलो का जेवर है।
कागज वगैरह नहीं मिले?
अभी प्रथम दृष्टया तो उनको थोड़ा वो क्या है, हैंड हाथ से बना हुआ बिल था जो थोड़ा संदिग्ध प्रतीत हुआ है। बाकी उसकी जांच के लिए इनकम टैक्स विभाग को बुला लिया गया है। बाकी अग्रिम कार्रवाई वो जांच करके उस हिसाब से की जाएगी।
सर, अब तक कितने का सोना पकड़ा गया है, कितने बार में क्या कुछ?
अब तक ये तीसरी बार आरपीएफ पोस्ट अम्बाला द्वारा सोना पकड़ा गया है। इसमें करीब करीब आप अप्रोक्स 7 लाख 7 करोड़, सॉरी, 7 करोड़ तक का सोना हमने जब्त कर लिया है।
ਕੈਂਸਰ ਬਾਇਓਗੈਸ ਫੈਕਟਰੀ ਸੰਬੰਧੀ ਸਰਕਾਰ ਦੀ ਤਾਲਮੇਲ ਕਮੇਟੀ ਅਤੇ ਸਰਕਾਰ ਦੀ ਕੈਬਨਿਟ ਸਬ ਕਮੇਟੀ ਨਾਲ ਚੱਲ ਰਹੀ ਮੀਟਿੰਗ ਸਥਾਪਿਤ ਹੋ ਗਈ। ਤਾਲਮੇਲ ਕਮੇਟੀ ਤੋਂ ਕਮਲਜੀਤ ਖੰਨਾ ਨੇ ਕਿਹਾ ਕਿ ਲੁਧਿਆਣਾ, ਜਲੰਧਰ ਅਤੇ ਪਟਿਆਲਾ ਵਿੱਚ ਕੈਂਸਰ ਬਾਇਓਗੈਸ ਫੈਕਟਰੀਆਂ ਲਗਾਈਆਂ ਜਾ ਰਹੀਆਂ ਹਨ। ਤਕਨੀਕੀ ਅਤੇ ਵਿਗਿਆਨਿਕ ਤੌਰ ਤੇ ਇਹ ਰੈੱਡ ਜ਼ੋਨ ਫੈਕਟਰੀਆਂ ਹਨ। ਸੁਖਦੇਵ ਸਿੰਘ ਕੋਆਰਡੀਨੇਟਰ ਨੇ ਕਿਹਾ ਕਿ ਸਰਕਾਰ ਨੇ ਭਰੋਸਾ ਦਿੱਤਾ ਕਿ ਸਾਂਝੀ ਕਮੇਟੀ ਬਣਾਈ ਜਾਵੇਗੀ, ਜਿੱਥੇ ਮਾਹਿਰ ਬੈਠਣਗੇ।
ਥਾਵਾਂ ਤੋਂ ਜਿੱਥੇ ਕੈਂਸਰ ਬਾਇਓਗੈਸ ਫੈਕਟਰੀਆਂ ਲੱਗ ਰਹੀਆਂ, ਉਹਨਾਂ ਦੇ ਨੁਮਾਇੰਦੇ 5-5, 6-6 ਦੀ ਗਿਣਤੀ ਦੇ ਵਿੱਚ ਪੰਜਾਬ ਸਰਕਾਰ ਦੇ ਚਾਰ ਮੰਤਰੀ, ਉਹਨਾਂ ਨਾਲ ਮੀਟਿੰਗ ਕਰਕੇ ਆਏ ਆ, ਜਿਨ੍ਹਾਂ ਵਿੱਚ ਅਮਨ ਅਰੋੜਾ, ਗੁਰਮੀਤ ਸਿੰਘ ਖੁੱਡੀਆਂ ਔਰ ਉਹਨਾਂ ਦੇ ਨਾਲ ਕੁਲਦੀਪ ਧਾਲੀਵਾਲ ਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ। ਸਾਡੀ ਲੰਬੀ ਗੱਲਬਾਤ ਤੋਂ ਬਾਅਦ ਤੈਅ ਇਹ ਹੋਇਆ, ਅਸੀਂ ਜ਼ੋਰ ਇਸ ਗੱਲ ਤੇ ਲਾਇਆ ਕਿ ਬਾਇਓਗੈਸ ਫੈਕਟਰੀਆਂ ਟੈਕਨੀਕਲੀ ਵੀ ਔਰ ਵਿਗਿਆਨਕ ਤੌਰ ਤੇ ਵੀ ਇਹ ਗ੍ਰੀਨ ਟੈਕਨੋਲੋਜੀ ਦੀਆਂ ਫੈਕਟਰੀਆਂ ਨਹੀਂ ਹੈ, ਇਹ ਰੈੱਡ ਜ਼ੋਨ ਦੀਆਂ ਫੈਕਟਰੀਆਂ। ਇਹ ਕੈਂਸਰ ਪੈਦਾ ਕਰਨਗੀਆਂ, ਸਾਡੇ ਲੋਕਾਂ ਨੂੰ ਮਾਰਨਗੀਆਂ, ਇਹਨਾਂ ਦਾ ਹਾਰਮੋਨਲ ਵਿਗਾੜ ਪੈਦਾ ਹੋਊਗਾ ਔਰ ਸਾਡਾ ਵਾਤਾਵਰਨ ਹੈ ਜਿਹੜਾ, ਖੇਤੀ ਹੈ ਜਿਹੜੀ, ਪਾਣੀ ਹੈ ਜਿਹੜਾ, ਹਵਾ ਜਿਹੜੀ, ਸਾਹ ਲੈਣਾ ਜਿਹੜਾ, ਉਹ ਸਾਡਾ ਜਿਹੜਾ ਬਹੁਤ ਵੱਡੀ ਪੱਧਰ ਤੇ ਨਿਗਰੂਗਾ। ਜਿਹਦੀ ਤਾਜ਼ਾ ਮਿਸਾਲ ਅਸੀਂ ਦੇ ਕੇ ਆਏ ਹਾਂ ਕਿ ਘੁੰਗਰਾਲੀ ਰਾਜਪੂਤਾਂ ਜਿਹੜੀ ਫੈਕਟਰੀ ਹੈ ਸਮਰਾਲਾ ਤਹਿਸੀਲ ਦੇ ਅੰਦਰ, ਉਹਦੇ ਅੰਦਰ ਜੋ ਲੋਕ ਨਰਕ ਭੋਗ ਰਹੇ ਨੇ, ਪੰਜਾਬ ਦੇ ਲੋਕ ਇਹੋ ਜਿਹਾ ਨਰਕ ਹੋਰ ਨਹੀਂ ਭੋਗਣਾ ਚਾਹੁੰਦੇ। ਤੇ ਸਰਕਾਰ ਨੇ ਬਹਿਸ ਤੋਂ ਬਾਅਦ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਵਿਸ਼ਵਾਸ ਕੀ ਹੈ, ਉਹ ਤੁਹਾਡੇ ਨਾਲ ਸਾਡੇ ਤਾਲਮੇਲ ਕਮੇਟੀ ਦੇ ਕਨਵੀਨਰ ਡਾਕਟਰ ਸੁਖਦੇਵ ਸਿੰਘ ਸਾਂਝਾ ਕਰਨਗੇ।
ਸਰਕਾਰ ਨੇ, ਮੈਂ ਸੁਖਦੇਵ ਸਿੰਘ ਭੂੰਡੀ, ਕੋਆਰਡੀਨੇਟਰ, ਜਿਹੜੀਆਂ ਸਾਰੀਆਂ ਫੈਕਟਰੀਆਂ ਪੰਜਾਬ ਦੇ ਅੰਦਰ ਬਣ ਰਹੀਆਂ ਜਾਂ ਲੱਗੀਆਂ ਜਾਂ ਲੱਗਣ ਜਾ ਰਹੀਆਂ, ਉਹਨਾਂ ਦਾ ਮੈਂ ਕੋਆਰਡੀਨੇਟਰ ਹਾਂ। ਸਰਕਾਰ ਨੇ ਇਹਨਾਂ ਗੱਲਾਂ ਤੋਂ ਬਾਅਦ ਇੱਕ ਰਿਜ਼ਲਟ ਕੱਢਿਆ ਹੈ ਵੀ ਅਸੀਂ ਕਿਹਾ ਵੀ ਇਹਨਾਂ ਨੂੰ ਬੰਦ ਕਰੋ। ਕਹਿੰਦੇ ਨੇ ਅਸੀਂ ਬੰਦ ਕਰਨ ਨੂੰ ਕਹਿ ਦੇਵਾਂਗੇ, ਸਾਰੀ ਨਹੀਂ ਹੋਊਗੀ, ਘੁੰਗਰਾਲੀ ਰਾਜਪੂਤਾਂ ਦੀ ਫੈਕਟਰੀ ਹਜੇ ਨਹੀਂ ਚੱਲੂਗੀ। ਅਗਲੀ ਗੱਲ ਉਹਨੇ ਕਿਹਾ ਵੀ ਆਪਾਂ ਸਾਡੇ ਨਾਲ ਸਾਇੰਸਦਾਨ ਬਲਵਿੰਦਰ ਸਿੰਘ ਔਲਖ ਸੀ, ਜਿਨ੍ਹਾਂ ਨੇ ਇਹ ਸਿੱਧ ਕੀਤਾ ਜਾਂ ਪੇਪਰ ਦਿਖਾਏ ਵੀ ਕੈਂਸਰ ਫੈਕਟਰੀਆਂ ਕਿਵੇਂ ਆ। ਤਾਂ ਸਰਕਾਰ ਨੇ ਗੱਲਾਂ ਸੁਣਨ ਤੋਂ ਬਾਅਦ ਸਾਡੇ ਨਾਲ ਇੱਕ ਗੱਲ ਤੈਅ ਕੀਤੀ ਵੀ ਦੋਹੇ ਧਿਰਾਂ, ਤੁਸੀਂ, ਅਸੀਂ ਤੇ ਸਰਕਾਰ ਜਾਂ ਐਕਸਪਰਟ ਸਾਇੰਸਦਾਨ ਬੈਠਣਗੇ, ਸਾਂਝੀ ਕਮੇਟੀ ਬਣੂਗੀ। ਸਾਂਝੀ ਕਮੇਟੀ ਨਾਲ ਡਿਸਕਸ ਕਰਕੇ ਸਾਰਾ ਕੁਝ ਕੀ ਰਿਜ਼ਲਟ ਨਿਕਲਦਾ। ਅਮਨ ਅਰੋੜਾ ਨੇ ਕਿਹਾ ਵੀ ਇਹ ਸੱਚਮੁੱਚ ਹੀ ਕੈਂਸਰ ਕਰਦੀਆਂ, ਸਿਹਤ ਵਿਗਾੜਦਾ, ਅਸੀਂ ਫੈਕਟਰੀਆਂ ਦੇ ਲਾਇਸੈਂਸ ਰੱਦ ਕਰ ਦਿਆਂਗੇ। ਜੇ ਇਹ ਨਹੀਂ ਗੱਲ ਸਾਬਤ ਹੁੰਦੀ ਤਾਂ ਫਿਰ ਅਸੀਂ ਵਿਸ਼ਵਾਸ ਦਵਾਏ ਵੀ ਅਸੀਂ ਵਿਚਾਰ ਕੇ ਜੋ ਅਸੀਂ ਲੜ ਰਹੇ ਹਾਂ, ਕਿਉਂਕਿ ਇਕੱਲੇ ਕੈਂਸਰ ਫੈਕਟਰੀ ਨਾਲ ਇਹਨਾਂ ਦੇ ਹੋਰ ਵੀ ਪਹਿਲੂ ਆ, ਬਹੁਤ ਫੈਕਟਰ ਹੈ, ਬਦਬੂ ਆ, ਮੱਛਰ, ਮੱਖੀ, ਧਰਤੀ ਖਰਾਬ ਹੋ ਗਈ, ਪਾਣੀ ਖਰਾਬ ਹੋ ਗਿਆ, ਪਿੰਡਾਂ ਦੇ ਨੇੜੇ ਆ। ਸੋ ਅਸੀਂ ਇਹਨਾਂ ਨੇ 21 ਤਰੀਕ ਲਈ ਹੈ, 21 ਤਰੀਕ ਤੱਕ ਇਹ ਕਮੇਟੀਆਂ ਸਾਂਝੀਆਂ ਬਣ ਕੇ ਇਹ ਰਿਪੋਰਟ ਦੇਣਗੇ, ਜਿਹਨੂੰ ਅਸੀਂ ਉਡੀਕਾਂਗੇ।
ਸਬ ਡਿਵੀਜ਼ਨ ਜਲਾਲਾਬਾਦ ਵਿੱਚ ਪੈਂਦੇ ਪਿੰਡ ਢਾਣੀ ਫੁੱਲਾ ਸਿੰਘ ਵਿੱਚ ਚਲਦੀ ਨਾਜਾਇਜ਼ ਮਾਈਨਿੰਗ ਕਾਰਨ ਸਬ ਡਿਵੀਜ਼ਨ ਜਲਾਲਾਬਾਦ ਦਾ ਡੀਐਸਪੀ ਦਫ਼ਤਰ ਸਵਾਲਾਂ ਦੇ ਘੇਰੇ ਵਿੱਚ ਆਇਆ ਹੈ, ਕਿਉਂਕਿ ਚਲਦੀ ਨਾਜਾਇਜ਼ ਮਾਈਨਿੰਗ ਦੀ ਇਤਲਾਹ ਮਿਲਣ ਤੇ ਮੀਡੀਆ ਵੱਲੋਂ ਕੀਤੇ ਮੌਕੇ ਤੇ ਜਾ ਕੇ ਹਾਲਾਤ ਦਾ ਜਾਇਜ਼ਾ ਲਿਆ ਗਿਆ ਤਾਂ ਪਤਾ ਲੱਗਿਆ ਹੈ ਕਿ ਧੜੱਲੇ ਨਾਲ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਡੀਐਸਪੀ ਦਫ਼ਤਰ ਜਲਾਲਾਬਾਦ ਦੇ ਕੁਝ ਬੰਦਿਆਂ ਵੱਲੋਂ ਪੈਸਿਆਂ ਦੇ ਬਦਲੇ ਇਹ ਮਾਈਨਿੰਗ ਕਰਵਾਈ ਜਾ ਰਹੀ ਹੈ ਤੇ ਜੇਕਰ ਪੈਸੇ ਨਹੀਂ ਦਿੱਤੇ ਜਾਂਦੇ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।
ਡੀਐਸਪੀ ਦਾ।
ਅੱਛਾ, ਕੀ ਕਹਿ ਰਿਹਾ ਸੀ?
ਤੇ ਉਹ ਕਹਿ ਰਿਹਾ ਵੀ ਸਾਡੇ ਨਾਲ ਸੈਟਿੰਗ ਮਿਲ ਕੇ ਚੱਲੋ।
ਅੱਛਾ।
ਅਸੀਂ ਮਾੜੇ ਬੰਦੇ ਆ।
ਕਦੋਂ ਤੁਹਾਨੂੰ ਉਹਨੇ ਕਿਹਾ?
ਹਾਂਜੀ।
ਕਦੋਂ ਤੁਹਾਨੂੰ ਇਹ ਗੱਲ ਕਹੀ?
ਅੱਜ ਸਵੇਰੇ ਹੀ ਮਿਲਿਆ ਸੀ ਮੈਨੂੰ।
ਅੱਛਾ।
ਹਾਂਜੀ, ਜਦੋਂ ਮਿਲਿਆ ਸੀ ਮੇਰੇ ਨਾਲ ਇਹ ਗੱਲ ਕਰਕੇ ਗਿਆ ਸੀ, ਤੁਸੀਂ ਕੋਠੀ ਆ ਜਾਓ। ਠੀਕ ਹੈ ਜੀ, ਅਸੀਂ ਮਾੜੇ ਬੰਦੇ ਆ। ਇੱਕ ਅਸੀਂ ਟਰਾਲੀ, ਇਹਨਾਂ ਕਿਹਾ ਸੀ ਵੀ ਤੁਸੀਂ ਸਾਡੇ ਨਾਲ ਮਿਲ ਕੇ ਚੱਲੋ, ਇਹ ਟਰਾਲੀਆਂ ਭਰਨ ਆਉਂਦੇ ਨੇ ਜੀ। ਕੱਲ ਵੀ ਆਏ ਸੀ, ਅੱਜ ਫਿਰ ਆਏ ਨੇ।
ਨਹੀਂ, ਇਹ ਕੌਣ ਆਂਦਾ ਕੌਣ ਹੈ?
ਹਾਂਜੀ।
ਆਂਦਾ ਕੌਣ ਹੈ?
ਇਹਨਾਂ ਦਾ ਨਾਮ ਦਾ ਤਾਂ ਨਹੀਂ ਪਤਾ ਆਪਾਂ ਨੂੰ, ਜਿਹੜੀ ਗੱਲ ਹੈ।
ਅੱਛਾ।
ਤੇ ਇਹ ਆਏ ਨੇ।
ਕੋਈ ਗੱਲ ਨਹੀਂ, ਮੈਂ ਕਰਦਾ ਹੀ ਗੱਲ ਯਾਰ, ਮੈਂ ਖੜਾ।
ਜੀ, ਜੀ, ਜੀ।
ਹਾਂਜੀ, ਤੇ ਇਹਨਾਂ ਨੇ ਇਹ ਕਿਹਾ ਹੈ ਵੀ ਸਾਡੇ ਨਾਲ ਮਿਲ ਕੇ ਚੱਲੋ। ਕੱਲ ਵੀ ਆਏ ਨੇ ਤੇ ਅੱਜ ਇਹਨਾਂ ਸਾਡੀ ਟਰਾਲੀ ਭਰਾਈ ਏ।
ਅੱਛਾ।
ਪਹਿਲਾਂ ਸਾਡੀ ਟਰਾਲੀ ਇਹਨਾਂ ਫੜਾ ਦਿੱਤੀ।
ਭਰਦੇ ਕਿਹਦੇ ਨਾਲੋਂ?
ਹਾਂਜੀ, ਲੇਬਰ ਲੱਗੀ ਹੈ ਜੀ।
ਅੱਛਾ, ਤੇ ਫੜਾ ਕਿਹਨੇ ਦਿੱਤੀ ਤੁਹਾਡੀ?
ਇਹਨਾਂ ਨੇ ਫੜਾਈ ਹੈ ਟਰਾਲੀ, ਜਿਨ੍ਹਾਂ ਦੀ ਟਰਾਲੀ ਸੀ।
ਬਾਈ ਜੀ, ਕਿੰਨੇ ਦਿਨਾਂ ਤੋਂ ਕੰਮ?
ਉਹੀ ਸੰਦੀਪ, ਸੁੱਖਾ ਤੇ ਇੱਕ ਹੋਰ ਡਰਾਈਵਰ ਹੈਗਾ ਸੀ।
ਸੁੱਖਾ ਕੌਣ ਹੈ?
ਸੁੱਖਾ ਪੀਐਸਪੀ ਜਾਂ ਇਹੋ ਜਿਹਾ ਹੈਗਾ।
ਨਹੀਂ, ਨਹੀਂ, ਤੁਹਾਡੀ ਟਰਾਲੀ ਕਿੱਥੇ ਫੜੀ ਗਈ?
ਹਾਂਜੀ, ਆ ਨਹਿਰ ਦੇ ਲਾਗੇ ਪੀਰੇ ਕਿਆਂ ਦੇ ਨਾਲ।
ਫੜੀ ਕਿੰਨੇ?
ਹਾਂਜੀ, ਸੰਦੀਪ ਨੇ, ਸੰਦੀਪ ਤੇ ਸੁੱਖਾ।
ਕਿੰਨੇ ਵਜੇ ਦੀ ਗੱਲ ਹੈ?
ਸਰਕਾਰੀ ਗੱਡੀ ਤੇ ਆਏ ਨੇ ਜੀ।
ਕਿੰਨੇ ਵਜੇ ਦੀ ਗੱਲ ਹੈ?
ਆ ਹੁਣ ਹੀ ਡੇਢ ਕੁ ਘੰਟਾ, ਦੋ ਹੋ ਗਏ।
ਡੇਢ ਘੰਟਾ ਪਹਿਲਾਂ ਫੜੀ?
ਹਾਂਜੀ, ਹਾਂਜੀ।
ਤੇ ਤੁਸੀਂ ਨਾਲੇ ਤਾਂ ਜੇ ਉਹਨਾਂ ਨੇ ਤੁਹਾਡੀ ਟਰਾਲੀ ਫੜਨੀ ਹੋਈ, ਨਾਲੇ ਤੁਸੀਂ ਕਹਿੰਦੇ ਉਹ ਸਾਨੂੰ ਕਹਿ ਗਏ ਨੇ ਸਾਡੇ ਨਾਲ ਗੱਲ ਕਰ ਲਓ।
ਸਰ ਜੀ, ਇਹ ਗੱਲ ਹੈ ਵੀ ਇਹ ਜਿਹੜੀ ਟਰਾਲੀ ਹੈ ਨਾ।
ਇਹ ਉਹਨਾਂ ਦੀ ਟਰਾਲੀ ਹੈ ਜੀ।
ਨਹੀਂ ਜੀ, ਇਹ ਟਰੇਲੀ ਮੇਰੀ ਆਪਣੀ ਹੈ।
ਉਹਨਾਂ ਦੀ ਨੌਲੇਜ 'ਚ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਪ੍ਰੇਮ ਕੁਮਾਰ ਹੈ, ਮੇਰੀ ਇਹ ਟਰੇਲੀ ਹੈ।
ਕਿੱਥੋਂ ਰਹਿਣ ਵਾਲੇ ਹੋ?
ਮੇਰਾ ਪਿੰਡ ਚੱਕ ਸੁੱਕੜ ਹੈ, ਮੈਂ ਘਰ ਵਾਸਤੇ ਰੇਤਾ ਲੈਣ ਆਇਆ ਜੀ।
ਨਜਾਇਜ਼ ਮਾਈਨਿੰਗ ਤੋਂ?
ਬਾਈ ਜੀ, ਇਹ ਦੇਖੋ ਜੀ, ਇਹ ਇੱਥੇ ਇਹਨਾਂ ਲੇਬਰਾਂ ਲਾ ਰੱਖੀਆਂ ਨੇ, ਆਪ ਲਿਆਦੇ ਨੇ ਲੇਬਰਾਂ, ਪਾਸੋਂ ਲੇਬਰਾਂ ਲਿਆ ਕੇ ਚੋਰੀ ਵੇਚਦੇ ਤਾਂ ਅਸੀਂ ਤਾਂ ਘਰ ਵਾਸਤੇ ਲੈ ਕੇ ਜਾਣਾ ਹੈ।
ਉਹਨਾਂ ਨੇ ਲੇਬਰ ਲਾ ਰੱਖੀ ਹੈ, ਲੱਖ ਲਾ ਰੱਖੀ ਹੈ, ਪਰ ਤੁਸੀਂ ਮੰਨਦੇ ਹੋ?
ਚਲੋ ਬਾਈ ਤੇ ਲੈ ਚੱਲੇ ਅਸੀਂ।
ਪਰ ਬਾਈ ਜੀ, ਇਹ ਤਾਂ ਮੰਨਦੇ ਹੋ ਨਾ ਕਿ ਤੁਸੀਂ ਨਜਾਇਜ਼ ਖੱਡ ਦੇ ਉੱਪਰ ਰੇਤਾ ਭਰਨ ਆਏ ਹੋ?
ਬਾਈ ਜੀ, ਉਹ ਤਾਂ ਅਸੀਂ ਮੰਨੇ ਹੀ ਬੈਠੇ ਸੀ, ਕੋਈ ਉਸ ਗੱਲ ਤੋਂ ਮੁੱਕਰਦੇ ਤਾਂ ਹੈ ਹੀ ਨਹੀਂ ਜੀ। ਬਾਕੀ ਅਸੀਂ ਤਾਂ ਚੱਲ ਰਹੀ ਖੱਡ ਨੂੰ ਵੇਖੋ, ਟੋਇਆ ਕਿੱਡਾ ਵੱਡਾ ਵੱਜਿਆ ਜੀ, ਇਹਨਾਂ ਸਾਰਾ ਜਿੰਨੇ ਨਿਗਾਹ ਮਾਰੋ, ਕੋਈ ਇੱਕ ਦਿਨ ਵਾਸਤੇ ਘਰ ਵਾਸਤੇ ਤਾਂ ਨਹੀਂ ਜਾਈਏ। ਨਹੀਂ, ਅਸੀਂ ਕਦੇ ਨਹੀਂ ਹੋ ਰਿਹਾ, ਕਦੇ ਨਹੀਂ। ਨਹੀਂ, ਕੱਲ ਵੀ ਨਹੀਂ, ਮੈਂ ਤਾਂ ਆਇਆ ਹੀ ਨਹੀਂ ਜੀ।
ਦੁਬਾਰੇ ਚੱਲ ਗਿਆ। ਤੁਸੀਂ ਇਹ ਦੱਸੋ ਵੀ ਇਹ ਤੁਸੀਂ ਜਿਹੜਾ ਰੇਤਾ ਹੁਣ ਭਰ ਕੇ ਲੈ ਚੱਲੇ ਹੋ?
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਸਾਡੀ ਟਰਾਲੀ ਤਾਂ ਰਾਹ 'ਚ ਉਹਨਾਂ ਪੁਲਿਸ ਨੇ ਫੜ ਲਈ।
ਇਹਨੇ ਮੇਰੀ ਪਿੰਡ ਨੇ ਇੱਥੇ ਰੋਕ ਲਈ ਜੀ, ਕਹਿੰਦੇ ਤੁਸੀਂ ਫੜਾਈ, ਪਰ ਮੈਨੂੰ ਤਾਂ ਇਸ ਚੀਜ਼ ਦਾ ਪਤਾ ਵੀ ਨਹੀਂ ਜੀ।
ਉਹ ਕਹਿ ਰਹੇ ਨੇ ਕਿ ਕੱਲ ਤੁਸੀਂ ਉਹਨਾਂ ਦੇ ਨਾਲ ਸੈਟਿੰਗ ਕੀਤੀ ਹੈ ਕਿ ਕੋਈ ਡਿਪਟੀ ਦਾ ਰਿਸ਼ਤੇਦਾਰ ਤੁਹਾਡਾ, ਡਿਪਟੀ ਦਾ ਕੋਈ ਅਧਿਕਾਰੀ ਤੁਹਾਡਾ ਰਿਸ਼ਤੇਦਾਰ ਹੈ।
ਬਾਈ ਜੀ, ਮੇਰਾ ਕੋਈ ਰਿਸ਼ਤੇਦਾਰ ਨਹੀਂ, ਕੋਈ ਰਿਸ਼ਤੇਦਾਰ ਸਾਬਤ ਕਰ ਦੇ, ਮੈਂ ਦੇਣੇਦਾਰ।
ਕੱਲ ਦੇ ਅਸੀਂ ਕੈਮਰੇ 'ਚ ਵੀਡੀਓ ਇਹਨਾਂ ਦੀ ਵਿਖਾ ਦਿੰਦੇ ਹਾਂ ਟਰੈਕਟਰ ਦੀ।
ਹਾਂਜੀ।
ਨਹੀਂ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕੱਲ ਇੱਥੇ ਰੇਤਾ ਭਰਨ ਆਏ ਸੀ?
ਹਾਂਜੀ।
ਤੁਸੀਂ ਕੱਲ?
ਨਹੀਂ, ਅਸੀਂ ਰੇਤਾ ਕਿਹੜਾ ਭਰਨ ਆਏ ਹਾਂ।
ਅਸੀਂ ਕੈਮਰੇ ਤੇ ਚੈੱਕ ਕਰਾ ਦਿਆਂਗੇ ਜੀ।
ਕਰਾ ਦਿਓ।
ਅਸੀਂ ਕੈਮਰੇ ਲੱਗੇ ਨੇ।
ਉਹ ਟਰੈਕਟਰ ਡਰਾਈਵਰ ਰੱਖਿਆ ਸੀ, ਮੈਂ ਇਸ ਪਿੰਡ ਤੋਂ ਫੁੱਲੇ ਦਾ ਡਰਾਈਵਰ ਰੱਖਿਆ ਹੋਇਆ। ਉਹ ਡਰਾਈਵਰ ਮੇਰਾ ਲੈ ਕੇ ਆਇਆ ਟਰੈਕਟਰ, ਉਹਨਾਂ ਮੈਂ ਕਹਿ ਨਹੀਂ ਸਕਦਾ।
ਠੰਡੀ ਕਦੀਮ ਦਾ ਲੱਗਿਆ ਕੈਮਰਾ, ਕੈਮਰਾ ਚੈੱਕ ਕਰਾ।
ਬਾਈ ਜੀ, ਮੇਰਾ ਡਰਾਈਵਰ
ਇੱਥੋਂ ਦਾ ਡਰਾਈਵਰ ਰੱਖਿਆ ਹੋਇਆ, ਇਸ ਪਿੰਡ ਦਾ ਡਰਾਈਵਰ ਰੱਖਿਆ ਹੋਇਆ, ਉਹ ਟਰੈਕਟਰ ਲੈ ਕੇ ਆਂਦਾ ਜਾਂਦਾ, ਅੱਗੇ ਵੀ ਆਂਦਾ ਜਾਂਦਾ। ਮੈਂ ਕੋਲ ਪਹਿਲੀ ਦਿਨ ਤਾਂ ਨਹੀਂ ਦਿੱਤਾ ਟਰੈਕਟਰ।
ਬਾਈ ਜੀ, ਇੱਕ ਮਿੰਟ, ਕੋਈ ਸੰਦੀਪ ਤੇ ਸੁੱਖੇ ਦਾ ਨਾਮ ਲੈ ਰਹੇ ਸੀ ਤੁਹਾਡੇ ਕਿਸੇ ਡਰਾਈਵਰ ਦਾ।
ਦੇਖੋ ਜੀ,
ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਜੇ ਗੱਲਬਾਤ ਹੁੰਦੀ ਤਾਂ ਅਸੀਂ ਅੱਜ ਇਹ ਪਰਚੇ ਨਹੀਂ ਸੀ ਦੇਣੇ। ਸੋ ਦੇਖੋ, ਜਿਨ੍ਹਾਂ ਨੇ ਕੋਈ ਨਜਾਇਜ਼ ਕੰਮ ਕਰਨਾ, ਉਹ ਨਜਾਇਜ਼ ਨਾਮ ਵੀ ਲੈਣਗੇ ਔਰ ਨਜਾਇਜ਼ ਗੱਲਾਂ ਵੀ ਕਰਨਗੇ ਜੀ। ਕਿਉਂਕਿ ਜਦੋਂ ਤੋਂ ਮੈਂ ਆਇਆ, ਮੈਨੂੰ ਕਰੀਬ 20 ਦਿਨ ਹੋ ਗਏ ਇੱਥੇ ਚਾਰਜ ਸੰਭਾਲੇ ਹੋਏ। ਮੇਰੇ ਆਉਣ ਤੋਂ ਬਾਅਦ ਅਸੀਂ ਵੱਖ-ਵੱਖ ਥਾਣਿਆਂ ਦੇ ਵਿੱਚ ਕਰੀਬ 8 ਪਰਚੇ ਜਿਹੜੇ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਦਰਜ ਕੀਤੇ ਆ। ਉਹ ਜਿਸ ਕਾਰਨ ਜਿਹੜਾ ਅਸੀਂ ਇਹਨਾਂ ਦੇ ਸ਼ਿਕੰਜਾ ਕੱਸਿਆ ਔਰ ਇਸ ਵਜ੍ਹਾ ਕਾਰਨ ਇਹ ਵੱਖ-ਵੱਖ ਤਰੀਕੇ ਅਪਣਾ ਰਹੇ ਆ, ਕਦੇ ਪੈਸੇ ਲੈਣ ਦਾ ਇਲਜ਼ਾਮ ਲਗਾ ਕੇ, ਕਦੇ ਮੇਰੇ ਡਰਾਈਵਰ ਗਨਮੈਨ ਤੇ, ਕਦੇ ਕਿਸੇ ਐਸਐਚਓ ਤੇ ਪੈਸੇ ਲੈਣ ਦਾ ਇਲਜ਼ਾਮ ਲਗਾ ਕੇ ਇਹ ਕਰ ਰਹੇ ਨੇ ਵੀ ਅਸੀਂ ਜਿਹੜਾ ਨਜਾਇਜ਼ ਮਾਈਨਿੰਗ ਕਰਦੇ ਰਹੀਏ ਔਰ ਇਹ ਆਪਣੇ ਉਸ ਕੰਮ ਵਿੱਚ ਉਲਝੇ ਰਹਿਣ।
ਜਿਹੜੇ ਦੋ ਟਰਾਲੀਆਂ ਦਾ ਦੋ ਟਰਾਲੀਆਂ।
ਵੇਖਿਆ ਹੋਊਗਾ, ਜਿਹੜਾ ਇੱਕ ਐਸਐਚਓ ਵੈਰੋਕੇ ਦੇ ਖਿਲਾਫ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਸੀ, ਉਹਨੇ ਪੈਸੇ ਲਏ ਨੇ, ਸਾਰਾ ਕੁਝ ਕੀਤਾ, ਪਰ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਹਦੀ ਜਿਹੜੀ ਜਾਂਚ ਕੀਤੀ ਗਈ, ਪਰ ਉਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ ਗਈ।
ਫਾਜ਼ਿਲਕਾ ਦੇ ਪਿੰਡ ਕਟਿਹਾਡਾ ਦੇ ਸਰਕਾਰੀ ਸਕੂਲ ਦੇ ਅਧਿਆਪਕ ਤੇ ਵਿਦਿਆਰਥਣ ਨਾਲ ਛੇੜਛਾੜ ਕਰਨ ਦਾ ਦੋਸ਼ ਲੱਗਾ। ਇਸ ਸੰਬੰਧੀ ਅੱਜ ਪਿੰਡ ਵਾਸੀਆਂ ਨੇ ਸਕੂਲ ਦੇ ਬਾਹਰ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਤੇ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਜੇਕਰ ਕੋਈ ਛੇੜਛਾੜ ਦਾ ਵਿਰੋਧ ਕਰਦਾ ਹੈ ਤਾਂ ਉਸ ਖਿਲਾਫ ਅਸ਼ਲੀਲ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਹਨ, ਜਿਸ ਕਾਰਨ ਪਿੰਡ ਵਾਸੀਆਂ ਦੇ ਰੋਸ ਨੂੰ ਦੇਖਦਿਆਂ ਮੌਕੇ ਤੇ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ। ਪਿੰਡ ਦੀਆਂ ਔਰਤਾਂ ਸੰਤੋਸ਼, ਸੀਮਾ ਦੇਵੀ, ਬਿੰਦਰ ਅਤੇ ਮੰਜੂ ਰਾਣੀ ਨੇ ਦੱਸਿਆ ਕਿ ਪਿੰਡ ਦੀਆਂ ਲੜਕੀਆਂ ਸਕੂਲ ਵਿੱਚ ਪੜ੍ਹਦੀਆਂ ਹਨ, ਜਿੱਥੇ ਸਕੂਲ ਦਾ ਇੱਕ ਡੀਪੀ ਅਧਿਆਪਕ ਅਕਸਰ ਉਸ ਨਾਲ ਭੱਦੀ ਭਾਸ਼ਾ ਵਰਤਦਾ ਸੀ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਇਹ ਹੋਈ ਆ, ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ।
ਜੀ।
ਠੀਕ ਆ?
ਜੀ।
ਸਾਰਿਆਂ ਦੀ ਬੇਟੀਆਂ ਪੜ੍ਹਦੀਆਂ ਸਕੂਲ 'ਚ ਤੇ ਇਹ ਇੰਝੀਆਂ ਹਰਕਤਾਂ ਕਰਦਾ, ਕਿਸੇ ਨੂੰ ਕਹਿੰਦਾ ਤੁਹਾਡੀ ਅੰਡਰ ਕੇਜੀ ਪਾਈ ਹੈ, ਕਦੀ ਕਹਿੰਦਾ ਕੇਜਾ ਪਾਇਆ, ਕਦੀ ਕਹਿੰਦਾ ਕੇਜਾ ਪਾਇਆ ਹੈ। ਇਹ ਸਰ ਦੀ ਬਦਲੀ ਕਰਵਾਉਣੀ ਚਾਹੁੰਦੀ ਆ।
ਬਦਲੀ ਨਹੀਂ ਹੋਣੀ, ਸਸਪੈਂਡ ਕਰੂਗਾ ਗਲਤ ਕੰਮ ਤੇ ਸਸਪੈਂਡ ਹੋਣਾ ਚਾਹੀਦਾ।
ਕੀ ਨਾਮ ਹੈ ਜੀ?
ਸੀਮਾ ਦੇਵੀ।
ਕੀ ਗੱਲ ਹੈ ਹੁਣ ਦੱਸੋ ਜੀ।
ਜੀ, ਸਕੂਲ ਵਿੱਚ ਆ ਹੈਗੀ ਵੀ ਇਹ ਜਿਹੜੀ ਕੁੜੀਆਂ ਨੂੰ ਇੰਝ ਹੀ ਗੱਲਾਂ ਕਰਦੇ ਨੇ ਕਿ ਵੀ ਗਲਤ ਬੋਲਦੇ ਹੈਗੇ, ਕਹਿੰਦੇ ਤੁਸੀਂ ਬੜੇ ਸਮਾਰਟ ਲੱਗਦੇ ਨੇ, ਤੁਹਾਡੀ ਗੋਲ ਗੋਲ ਅੱਖਾਂ ਬੜੀ ਪਿਆਰੀ ਲੱਗਦੀ ਹੈ, ਤੁਸੀਂ ਮੇਰਾ ਹੀ ਬਣ ਜਾਂਦੇ ਤਾਂ ਉਹਦੇ ਨਾਲ ਮੈਂ ਜਿਹੜਾ ਜੀ ਕਰਦਾ ਉਹ ਕੰਮ ਕਰਦਾ।
ਜੀ ਜੀ
ਠੀਕ ਹੈ?
ਜੀ ਜੀ।
ਉਹ ਗਲਤ ਹੈ।
ਤੇ ਇਹ ਹਰਕਤਾਂ ਵੀ ਕੋਈ ਕਰਦੇ?
ਹਰਕਤਾਂ ਬਹੁਤ ਕੁਝ ਕਰ ਦਿੰਦਾ ਹੈ ਕੁੜੀਆਂ ਨਾਲ, ਕਦੀ ਕਿੱਥੇ ਲੈ ਜਾਣਾ, ਕਦੀ ਕਿੱਥੇ ਲੈ ਜਾਣਾ। ਉਹ ਇਨਸਾਫ ਚਾਹੀਦਾ ਸਾਨੂੰ ਕੁੜੀਆਂ ਖਾਤਰ।
ਅੱਛਾ, ਕੀ ਗੱਲ ਹੋਈ ਹੈ ਜੀ?
ਬਸ ਅਸੀਂ ਪ੍ਰਾਈਵੇਟ ਰੰਗਾਂ ਨੂੰ ਛੂੰਹਦਾ ਹੈ ਜੀ। ਕਦੇ ਕਹਿੰਦਾ ਅੰਡਰ ਵੀ ਕਿਹੜੀ ਪਾਈ ਹੈ, ਤੁਹਾਡੀ ਛਾਤੀ ਇਸ ਤਰ੍ਹਾਂ ਉਸ ਤਰ੍ਹਾਂ, ਤੁਹਾਡੀ ਮਾਂ ਨਾਲ ਕਿੰਦੀ ਗੱਲ ਹੈ, ਤੁਹਾਡੀ ਕਿਹਦੇ ਨਾਲ ਸੈਟਿੰਗ ਕਰਾਣੀ ਹੈ, ਇਸ ਤਰ੍ਹਾਂ ਗੱਲਾਂ ਕਰਦਾ ਜੀ।
ਕੌਣ ਕੌਣ ਕਰਦਾ?
ਇਹ ਹੈ ਜੀ।
ਕਿ ਅੱਗੇ ਵੀ ਕਦੇ ਕੀਤੀ ਹੈ ਕਿ?
ਅੱਗੇ ਵੀ ਸਾਲ ਹੋ ਗਿਆ, ਪਹਿਲਾਂ ਨਾ ਕੀਤੀ ਸੀ ਤੇ ਪ੍ਰਿੰਸੀਪਲ ਕੋਲ ਗੱਲ ਆਈ ਸੀ, ਇਹਨਾਂ ਨੇ ਸਫਾਈ ਕਰਤੀ ਜੀ। ਤੇ ਅੱਜ ਵੀ ਕਹਿੰਦੇ ਸੀ ਵੀ ਅਸੀਂ ਇੱਥੇ ਮਾਫੀ ਮੰਗਾ ਦਿੰਦੇ। ਇਹ ਮਾਫੀ ਮੰਗਣ ਦਾ ਹੱਕਦਾਰ ਨਹੀਂ ਹੈ ਜੀ। ਸਸਪੈਂਡ ਕੀਤਾ ਜਾਵੇ, ਜੋ ਇਹਦੀ ਬਣਦੀ ਕਾਰਵਾਈ ਉਹ ਕਰੋ, ਤੇ ਜੇ ਨਾ ਕੀਤੀ ਤੇ ਅਸੀਂ ਧਰਨੇ ਲਾਵਾਂਗੇ ਤੇ ਸਕੂਲ ਨੂੰ ਕਿਨਾਂ ਦੱਸ ਕਰ ਦਾਂਗੇ ਲੀਕ।
ਕਿੰਨੀ ਵਾਰੀ ਪਹਿਲਾਂ ਇਹਨੇ ਕੰਮ ਕੀਤਾ ਹੈ ਵਾਲਾ ਜੀ?
ਪਹਿਲਾਂ ਦੋ ਵਾਰੀ ਹੋ ਗਿਆ ਜੀ, ਆ ਤੀਸਰੀ ਵਾਰ।
ਠੀਕ।
ਸੀਮਾ ਰਾਣੀ।
ਕੀ ਗੱਲ ਦੱਸੋ, ਗੱਲ ਕੀ ਹੋਈ ਹੈ ਪੂਰੀ?
ਬੱਚਿਆਂ ਨੂੰ, ਮੇਰੀ ਕੁੜੀ ਨੂੰ ਅੱਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ। ਉਹਨੂੰ ਕਹਿੰਦਾ ਤੂੰ ਅੰਡਰ ਵੀ ਪਾ ਕੇ ਆਈ, ਬਲਾਣ ਪਾ ਕੇ ਆਉਣੀ। ਮੇਰੀ ਕੁੜੀ ਕਹਿੰਦੀ, ਮੰਮੀ, ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕੱਲ। ਠੀਕ ਹੈ, ਮੇਰੀ ਕੁੜੀ ਨੇ ਡੇਢ ਮਹੀਨਾ ਹੋ ਗਿਆ ਸਕੂਲ ਛੱਡ ਦਿੱਤਾ। ਉਹ ਰੋਂਦੀ, ਉਧਰ ਪ੍ਰਿੰਸ ਮੈਡਮ ਕੋਲ ਵੀ ਆਇਆ, ਮੈਡਮ ਕੋਲ ਵੀ ਰੋਂਦੀ। ਕਹਿੰਦੀ ਮੈਡਮ ਨੂੰ ਉਹਨੇ ਦੱਸਿਆ ਕੋਈ ਨਹੀਂ, ਸ਼ਰਮ ਮਰਦੇ ਗੱਲ। ਫਿਰ ਉਹਨੇ ਬਾਅਦ ਚ ਸਾਨੂੰ ਦੱਸਿਆ।
ਕੀ ਮੰਗ ਕੀ ਤੁਹਾਡੀ ਹੁਣ ਜੀ?
ਮੰਗ ਇਹ ਹੀ ਆ ਬਸ ਜਿੰਨਾ ਹੋ ਸਕੇ ਇੱਥੇ ਨੂੰ ਇਹਨੂੰ ਬਾਹਰ ਕੱਢੋ, ਅਸੀਂ ਛਿੱਤਰ ਫੇਰਨੇ। ਅਸੀਂ ਇੱਕ ਛਿੱਤਰ ਫੇਰ ਕੇ ਛੱਡਾਂਗੇ, ਕਾਲਾ ਮੂੰਹ ਕਰਕੇ ਪਿੰਡ ਚ ਕੱਢਾਂਗੇ।
ਕਦੇ ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੀ ਕਿੱਥੇ ਕਦੀ ਕਿੱਥੇ।
ਕੌਣ ਲਾਉਂਦਾ?
ਇਹ ਰਾਕੇਸ਼ ਸਰ।
ਅੱਛਾ।
ਤੇ ਬਦਤਮੀਜ਼ੀ ਬਹੁਤ ਕਰਦਾ, ਕਦੀ ਕਹਿੰਦਾ ਅੰਡਰ ਵੀ ਪਾਇਆ, ਕਦੀ ਕਹਿੰਦੀ ਬਰਾਨ ਪਾਇਆ, ਕਦੀ ਕੁਛ, ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਹੈ, ਤੇਰੀ ਸੈਟਿੰਗ ਕਿਹਦੇ ਨਾਲ ਹੈ, ਇਸ ਕੁੜੀ ਨਾਲ ਮੈਂ ਸੋਇਆ, ਤੁਸੀਂ ਕਿਹਦੇ ਨਾਲ ਸੋਏ ਹੋ, ਇਸ ਤਰ੍ਹਾਂ ਗੱਲਾਂ ਕਰਦਾ ਹੈ।
ਇਹ ਪਹਿਲਾਂ ਵੀ ਕਦੇ ਕੀਤੀ ਹੈ?
ਵਾਧੂ ਵਾਰੀ ਕੀਤੀ ਹੈ, ਪਰ ਐਕਸ਼ਨ ਨਹੀਂ ਲਿੱਤਾ ਕਿਨੇ।
ਕਿੰਨਿਆਂ ਕੋ ਲੜਕੀਆਂ ਨਾਲ ਇਸ ਤਰ੍ਹਾਂ ਗੱਲਬਾਤ ਕੀਤੀ ਇਹਨਾਂ?
ਇਹ ਪ੍ਰਿੰਸੀਪਲ।
ਹਾਂਜੀ।
ਪ੍ਰਿੰਸੀਪਲ ਤਾਂ ਅੱਜ ਹੀ ਕਹਿੰਦੀ ਹੈ ਮਾਫੀ ਮੰਗਵਾ ਦਿੰਦੇ ਆ। ਅੱਛਾ, ਇੰਨੀ ਕੁੜੀਆਂ ਨਾਲ ਬਦਤਮੀਜ਼ੀ ਹੋ ਗਈ ਜੇ ਮਾਫੀ ਮੰਗਦੇ?
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇਹਨਾਂ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ?
ਬਹੁਤ ਕੁੜੀਆਂ ਹੈ ਜੀ, 8ਵੀਂ ਕਲਾਸ ਦੀ ਸਾਰੀ ਕੁੜੀਆਂ ਹੈ।
ਮੇਰੀ ਆਪਦੀ ਕੁੜੀ ਨੇ ਡੇਢ ਮਹੀਨਾ
ਹਾਂ, ਇਹ ਦੀ ਕੁੜੀ ਨੇ ਸਕੂਲ ਹੀ ਛੱਡਤਾ ਡਰਦੀ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਮੈਮ, ਕੀ ਮਸਲਾ ਤੁਹਾਡੇ ਪਿੰਡ ਦਾ ਇੱਕ?
ਪਿੰਡ 'ਚ ਪਿੰਡ ਵਾਸੀਆਂ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ।
ਜੀ ਜੀ।
ਠੀਕ ਹੈ, ਜਿਹਨੂੰ ਅਸੀਂ ਰਿਟਨ ਰੂਪ 'ਚ ਲੈ ਲਿਆ।
ਜੀ ਜੀ।
ਔਰ ਡੀਓ ਸਾਹਿਬ ਕੋਲ ਲੈ ਕੇ ਜਾ ਰਹੇ ਹਾਂ।
ਮੈਮ, ਪਹਿਲਾਂ ਵੀ ਕੋਈ ਕੰਪਲੇਂਟਾਂ ਜੀ ਆਈਆਂ? ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹਨੇ ਹਰਕਤ ਜੀ ਕੀਤੀਆਂ।
ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ। ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਣ 'ਚ ਇਹਨਾਂ ਦਾ ਨਹੀਂ ਹੈ, ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ ਸੀਗਾ।
ਟੀਚਰ ਦਾ ਨਾਮ ਕੀ ਹੈਗਾ ਜੀ?
ਰਕੇਸ਼ ਕੁਮਾਰ ਜੀ।
ਮੈਮ, ਇੱਕ ਚੀਜ਼ ਹੋਰ ਦੱਸੋ, ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ, ਪਰ ਉਹ ਕੋਈ ਫਿਜ਼ੀਕਲੀ ਟੱਚ ਵਗੈਰਾ ਦੀ ਗੱਲ ਸਾਹਮਣੇ ਆ ਰਹੀ?
ਨੋ ਨੋ, ਇਹੋ ਜਿਹਾ ਕੁਝ ਨਹੀਂ ਪਤਾ ਸੀ ਸਾਨੂੰ।
ਜੀ ਜੀ।
ਠੀਕ ਹੈ, ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ, ਅਸੀਂ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ।
ਵਾਰਨਿੰਗ ਦੇ ਚੁੱਕੇ ਹੋ ਪਹਿਲਾਂ?
ਹਾਂਜੀ।
ਤੁਸੀਂ ਵੀ ਲੇਡੀਜ਼ ਹੈਗੇ ਹੋ, ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਰਹੀ ਸੀ?
ਨਹੀਂ ਹੋਣੀ ਚਾਹੀਦੀ ਸਰ, ਬਿਲਕੁਲ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਪਲੀਜ਼ ਮੇਰੇ ਨਾਲ ਡੀਓ ਸਾਹਿਬ ਵੇਟ ਕਰ ਰਹੇ ਆ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ?
ਉਹਨਾਂ ਤੋਂ ਕੰਪਲੇਂਟ ਲੈ ਲਈ ਹੈ।
ਠੀਕ ਹੈ ਜੀ।
ਤੇ ਜੋ ਵੀ ਬਣਦੀ ਕਾਰਵਾਈ ਹੈ, ਉਹ ਡੀਓ ਸਾਹਿਬ ਨੂੰ ਅਸੀਂ ਲਿਖ ਦਿੱਤੀ ਹੈ, ਉਹ ਬਣਦੀ ਕਾਰਵਾਈ ਕਰਨਗੇ।
ਠੀਕ ਹੈ ਜੀ। ਸਰ, ਕੀ ਮਸਲਾ, ਤੁਸੀਂ ਅੱਜ ਇੱਥੇ ਪਹੁੰਚੇ ਹੋ ਕਟਿਆੜੇ ਪਿੰਡ ਦੇ?
ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਆਫੀਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ, ਤੇ ਉਹ ਪੇਰੈਂਟਸ ਇਕੱਠੇ ਹੋਏ ਹੋਏ ਆ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ।
ਜੀ,
ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਜੀ ਜੀ।
ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ। ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀਗੇ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਆਵੇ।
ਰੂਪਨਗਰ ਪੁਲਿਸ ਵੱਲੋਂ ਬੀਤੇ ਦਿਨੀ ਕਈ ਮੋਬਾਈਲ ਦੀਆਂ ਦੁਕਾਨਾਂ ਦੇ ਵਿੱਚ ਕੀਤੀ ਗਈ ਚੋਰੀ ਦੇ ਮਾਮਲੇ ਵਿੱਚ ਵੱਡੀ ਰਿਕਵਰੀ ਹੋਈ ਹੈ। ਚੋਰੀ ਕੀਤੇ ਨਵੇਂ ਅਤੇ ਪੁਰਾਣੇ ਮੋਬਾਈਲਾਂ ਸਮੇਤ ਦੋ ਵਿਅਕਤੀ ਕਾਬੂ ਕੀਤੇ ਗਏ ਤੇ ਇਸ ਬਾਬਤ ਗੱਲਬਾਤ ਦੌਰਾਨ ਰੂਪਨਗਰ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਰੂਪਨਗਰ ਦੇ ਵਿੱਚ ਰਾਤ ਦੇ ਸਮੇਂ ਕਈ ਮੋਬਾਈਲ ਦੀਆਂ ਦੁਕਾਨਾਂ ਤੇ ਚੋਰੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਐਸਆਈਟੀ ਦਾ ਗਠਨ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਐਸਪੀ ਰੁਪਿੰਦਰ ਕੌਰ ਸਰਾਂ, ਡੀਐਸਪੀ ਰੂਪਨਗਰ ਹਰਪਿੰਦਰ ਕੌਰ ਗਿੱਲ, ਥਾਣਾ ਸਿਟੀ ਰੂਪਨਗਰ ਦੇ ਐਸਐਚਓ ਪਵਨ ਕੁਮਾਰ ਅਤੇ ਸੀਆਈਏ ਸਟਾਫ ਰੂਪਨਗਰ ਦੇ ਇੰਚਾਰਜ ਇੰਸਪੈਕਟਰ ਮਨਫੂਲ ਸਿੰਘ ਆਦਿ ਸ਼ਾਮਲ ਸਨ।
ਜਿਵੇਂ ਤੁਹਾਨੂੰ ਪਤਾ ਹੈਗਾ ਕਿ 24-25 ਦੀ ਦਰਮਿਆਨੀ ਰਾਤ ਨੂੰ ਆਪਣੇ ਸ਼ਹਿਰ ਵਿੱਚ, ਰੋਪੜ ਸ਼ਹਿਰ ਵਿੱਚ ਬੇਲਾ ਚੌਕ ਦੇ ਲਾਗੇ ਇੱਕ ਮੋਬਾਈਲ ਦੀ ਸ਼ਾਪ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਸੀਗੀ ਔਰ ਦੋ ਚੋਰਾਂ ਨੇ ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਉਹਨਾਂ ਨੇ ਜਿਹੜਾ ਵੀ ਸਮਾਨ ਸੀਗਾ, ਮੋਬਾਈਲ ਕਰੀਬ 120 ਦੇ ਕਰੀਬ ਮੋਬਾਈਲ ਔਰ ਇੱਕ ਲੈਪਟਾਪ, ਇੱਕ ਸਾਊਂਡ ਬਾਕਸ ਜਿਹੜਾ ਹੈਗਾ ਉਹ ਉੱਥੋਂ ਚੋਰੀ ਕਰ ਲਿਆ ਸੀਗਾ। ਇਹਨਾਂ ਦੇ ਤੇ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਐਫਆਈਆਰ ਹੋਣ ਤੋਂ ਬਾਅਦ ਜਿਹੜੀ 305, 331 ਬੀਐਨਐਸ ਵਿੱਚ ਆਪਾਂ ਦਰਜ ਕੀਤੀ ਸੀਗੀ, ਉਸ ਤੋਂ ਬਾਅਦ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸਿੱਟ ਨੇ ਕੀਤੀ ਹੈਗੀ ਹੈ। SP D, DSP Ropar, DSP D, SHO city ਤੇ ਇੰਚਾਰਜ ਸੀਆਈਏ ਦੀ ਇੱਕ ਐਸਆਈਟੀ ਵੀ ਬਣਾਈ ਗਈ ਸੀ ਇਸ ਮਾਮਲੇ ਨੂੰ ਲੈ ਕਰਕੇ, ਸੰਜੀਦਗੀ ਨੂੰ ਦੇਖਦੇ ਹੋਏ। ਔਰ ਉਸ ਤੋਂ ਬਾਅਦ ਆਪਾਂ ਏਰੀਆ ਵਿੱਚ ਪੈਟਰੋਲਿੰਗ ਵੀ ਵਧਾਈ ਸੀਗੀ ਤਾਂ ਜੋ ਜਿਹੜੇ ਬੰਦੇ ਹੈਗੇ ਨੇ ਇਹਨਾਂ ਨੂੰ ਵੀ ਰੰਗੇ ਹੱਥੀਂ ਵੀ ਫੜਿਆ ਜਾ ਸਕੇ। ਔਰ ਸਾਡੀ ਟੀਮ ਨੂੰ ਕਾਫੀ ਚੰਗੀ ਜਿਹੜੀ ਹੈਗੀ ਹੈ ਇੱਕ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਆਪਾਂ ਜਿਹੜੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਜਿੰਦਰ ਸਿੰਘ ਉਰਫ ਰਾਜੂ ਤੇ ਕਰਨਜੀਤ ਸਿੰਘ, ਇਹ ਦੋਨੋਂ ਕੋਟਲਾ ਨਿਹੰਗ ਦੇ ਰਹਿਣ ਵਾਲੇ ਹੈਗੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਜਿਹੜਾ ਵੀ ਮਾਲ ਸੀਗਾ ਚੋਰੀ ਦਾ, ਉਹ ਸਾਰਾ ਸਮਾਨ ਜਿਹੜਾ ਹੈਗਾ ਉਹ ਬਰਾਮਦ ਕਰਾਇਆ ਗਿਆ, ਜਿਹਦੇ ਵਿੱਚ 42 ਨਵੇਂ ਮੋਬਾਈਲ, 94 ਪੁਰਾਣੇ ਮੋਬਾਈਲ, ਇੱਕ ਲੈਪਟਾਪ ਜਿਹੜਾ ਹੈਗਾ ਜੋ ਕਿ ਇੱਥੋਂ ਵਾਰਦਾਤ ਵਿੱਚ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇੱਕ i10 ਕਾਰ ਜਿਹੜੀ ਹੈਗੀ ਚੋਰੀ ਕੀਤੀ ਸੀਗੀ, ਉਹ ਵੀ ਬਰਾਮਦ ਕੀਤੀ ਹੈਗੀ ਹੈ। ਔਰ ਜਿਹੜਾ ਸਮਾਨ ਯੂਜ਼ ਕਰਦੇ ਸੀਗੇ ਦੁਕਾਨ ਦਾ ਸ਼ਟਰ ਪਾੜਨ ਵਾਸਤੇ, ਹਾਈਡ੍ਰੋਲਿਕ ਕਟਰ, ਪਲਾਜ਼ਮਾ ਕਟਰ, ਉਹ ਵੀ ਬਰਾਮਦ ਕੀਤਾ ਹੈਗਾ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਇੱਕ ਦੇਸੀ ਕੱਟਾ ਵੀ ਮਿਲਿਆ ਹੈਗਾ ਔਰ ਜਿੰਦਾ ਰਾਉਂਡ ਵੀ ਮਿਲੇ ਹੈਗੇ ਨੇ ਔਰ ਇੱਕ ਜਿਹੜਾ ਦਾਤਰ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਚੋਰੀ ਵਿੱਚ ਹਜੇ ਤੱਕ ਇਹਨਾਂ ਦੋ ਬੰਦਿਆਂ ਦੀ ਹੀ ਸ਼ਮੂਲੀਅਤ ਸਾਹਮਣੇ ਆਈ ਹੈਗੀ ਹੈ। ਬਾਕੀ ਹੁਣ ਇਹਨਾਂ ਨੂੰ ਆਪਾਂ ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ ਮਿਲੇਗਾ, ਉਹਦੇ ਵਿੱਚ ਹੋਰ ਡੂੰਘਾਈ ਦੇ ਨਾਲ ਇਹਨਾਂ ਦੀ ਪੜਤਾਲ ਕਰਾਂਗੇ ਕਿ ਹੋਰ ਕਿਹੜੀ-ਕਿਹੜੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੈਗੀਆਂ ਨੇ, ਕੋਈ ਹੋਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਕਿ ਨਹੀਂ ਹੈਗਾ ਆ, ਔਰ ਇਸ ਤੋਂ ਇਲਾਵਾ ਕੋਈ ਇਹਨਾਂ ਦੇ ਗੈਂਗ ਵਿੱਚ ਹੋਰ ਕੋਈ ਬੰਦਾ ਸ਼ਾਮਿਲ ਹੈ ਜਾਂ ਨਹੀਂ ਹੈ।
ਸਰ, ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ ਮੋਬਾਈਲਾਂ ਦੀਆਂ ਦੁਕਾਨਾਂ ਦੇ ਉੱਤੇ, ਉਹ ਵੀ ਇਹੀ ਬੰਦੇ ਆ ਜਾਂ ਉਹ ਕੋਈ ਅਲੱਗ?
ਨਹੀਂ, ਦੇਖੋ ਜੀ, ਇਹ ਜਿਹੜਾ ਵਾਰਦਾਤ 24-25 ਦੀ ਦਰਮਿਆਨੀ ਰਾਤ ਨੂੰ ਹੋਈ ਸੀ, ਉਹਦੇ ਵਿੱਚ ਦੋ ਵੱਖਰੇ ਗੈਂਗ ਸੀਗੇ। ਇੱਕ ਤੇ ਆ ਗੈਂਗ ਸੀਗਾ, ਇੱਕ ਸਵਿਫਟ ਕਾਰ ਵਾਲਾ ਗੈਂਗ ਸੀਗਾ, ਜਿਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਹੈਗਾ ਕਿ ਉਹ ਗੈਂਗ ਜਿਹੜਾ ਸੀ ਉਹ ਆਪਣੇ ਸੰਗਰੂਰ ਪੁਲਿਸ ਨੇ ਫੜ ਲਿਆ ਹੈਗਾ। ਉਹਦੇ ਵਿੱਚ ਪੰਜ ਬੰਦੇ ਸ਼ਾਮਲ ਸੀਗੇ, ਜਿਹਦੇ ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ ਗਏ ਸੀਗੇ ਔਰ ਬਾਕੀ ਉਹਨਾਂ ਦੀ ਵੀ ਪੁੱਛ ਪੜਤਾਲ ਚੱਲ ਰਹੀ ਹੈ। ਉਹਨਾਂ ਦਾ ਆਪਾਂ ਪੁਲਿਸ ਰਿਮਾਂਡ ਇੱਥੇ ਪ੍ਰੋਡਕਸ਼ਨ ਵਾਰੰਟ ਹਾਸਿਲ ਕਰ ਰਹੇ ਹਾਂ। ਜਦੋਂ ਮਿਲ ਜਾਂਦਾ ਹੈ ਸਾਨੂੰ, ਫਿਰ ਆਪਾਂ ਉਹਨਾਂ ਨੂੰ ਲਿਆ ਕਰਕੇ ਇੱਥੇ ਪੁੱਛਗਿੱਛ ਕਰਾਂਗੇ ਉਹਨਾਂ ਦੀ।
ਇਹ ਜਿਹੜੇ 42 ਮੋਬਾਈਲ ਨਵੇਂ ਆ ਤੇ ਪੁਰਾਣੇ ਆ, ਇਹਨਾਂ ਨੇ ਇੱਕੋ ਸ਼ਾਪ ਤੋਂ ਚੋਰੀ ਕੀਤੇ ਕਿ ਅਲੱਗ-ਅਲੱਗ ਸ਼ਾਪ?
ਦੇਖੋ ਜੀ, ਇਹ ਜਦੋਂ ਸਾਨੂੰ FIR ਦਰਜ ਕਰਾਈ ਗਈ ਸੀ, ਉਹਦੇ ਵਿੱਚ ਕਿਹਾ ਗਿਆ ਸੀਗਾ ਕਿ 120 ਦੇ ਕਰੀਬ ਜਿਹੜੇ ਹੈਗੇ ਨੇ ਮੋਬਾਈਲ ਸੀਗੇ। ਹੀ ਵਾਸ ਨਾਟ ਐਗਜ਼ੈਕਟ, ਜਿਹੜਾ ਮੋਬਾਈਲ ਓਨਰ ਸ਼ਾਪ ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਸੀਗਾ ਕਿੰਨੇ ਮੋਬਾਈਲ ਐਗਜ਼ੈਕਟਲੀ ਸੀਗੇ। ਬਟ ਹੁਣ ਜਿੰਨੀ ਬਰਾਮਦਗੀ ਹੋਈ ਹੈ, ਉਹਦੇ ਵਿੱਚ ਸਾਡੇ ਕੋਲ 136 ਮੋਬਾਈਲ ਆਪਾਂ ਬਰਾਮਦ ਕੀਤੇ ਹੈਗੇ ਨੇ। ਔਰ ਹੁਣ ਆਪਾਂ ਤਫਤੀਸ਼ ਵਿੱਚ ਇਹ ਚੀਜ਼ ਦੇਖਾਂਗੇ ਕਿ ਉਹ ਸਾਰੇ ਮੋਬਾਈਲ ਇਸੇ ਦੁਕਾਨ ਦੇ ਹੈਗੇ ਨੇ ਜਾਂ ਕੋਈ ਹੋਰ ਵੀ ਜਿਹੜੀ ਹੈਗੀ ਚੋਰੀ ਇਹਦੇ ਵਿੱਚ ਸਾਹਮਣੇ ਆਂਦੀ ਹੈਗੀ, ਬਟ ਇਹ ਤਫਤੀਸ਼ ਵਿੱਚ ਹੀ ਸਾਰਾ ਕੁਝ ਸਾਹਮਣੇ ਆਊ।
ਸਮਰਾਲਾ ਵਿੱਚ ਕਾਂਗਰਸ ਪਾਰਟੀ ਵਿੱਚ 25 ਸਾਲ ਦੀ ਸੇਵਾ ਨਿਭਾਉਣ ਵਾਲੇ ਅਤੇ ਕਾਂਗਰਸ ਪਾਰਟੀ ਦੀ ਟਿਕਟ ਤੋਂ ਵਾਰਡ ਨੰਬਰ 5 ਤੋਂ ਜਿੱਤ ਪ੍ਰਾਪਤ ਕਰਨ ਵਾਲੇ ਕੌਂਸਲਰ ਸੁਰਿੰਦਰ ਕੌਰ ਕੌਫੀ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਅੱਜ ਚੰਡੀਗੜ੍ਹ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਅਤੇ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ ਦੀ ਮੌਜੂਦਗੀ ਵਿੱਚ ਸੁਰਿੰਦਰ ਕੌਰ ਕੌਫੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ।
ਮਾਣ ਦੀ ਗੱਲ ਆ ਵੀ ਜਦੋਂ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ 'ਚ ਵਾਧਾ ਹੁੰਦਾ, ਤਾਂ ਯਕੀਨਨ ਤੌਰ ਤੇ ਹਰੇਕ ਪਾਰਟੀ ਨਾਲ ਜੁੜਿਆ ਜਿਹੜਾ ਵਰਕਰ ਆ, ਉਹ ਮਾਣ ਮਹਿਸੂਸ ਕਰਦਾ ਆ। ਚੰਗੀ ਗੱਲ ਆ, ਕਿਉਂਕਿ ਜਿਹੜੇ ਮੈਡਮ ਸੁਰਿੰਦਰ ਕੌਰ ਜੀ ਕੌਫੀ ਨੇ, ਇਹ ਮੌਜੂਦਾ ਕੌਂਸਲਰ ਨੇ ਤੇ ਉਸ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੇ ਜਦੋਂ ਇਹ ਅਕਾਲੀ ਦਲ ਤੋਂ ਪਹਿਲਾਂ ਕਾਂਗਰਸ ਪਾਰਟੀ ਸੀ, ਬੜੇ ਤਨਦੇਹੀ ਨਾਲ ਉਸ ਪਾਰਟੀ ਲਈ ਕੰਮ ਕੀਤਾ, ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਕਿਉਂਕਿ ਸ਼ਹਿਰ ਦੇ ਵਸਨੀਕ ਹੋਣ ਕਰਕੇ ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ। ਸੋ ਉਹਨਾਂ ਬੰਦਿਆਂ ਦੀ ਹਮੇਸ਼ਾ ਕਦਰ ਹੁੰਦੀ ਆ ਜਿਹੜੇ ਕਿਸੇ ਵਿਚਾਰਾਂ ਤੇ ਸਿਧਾਂਤਾਂ ਤੇ ਚੱਲਦੇ। ਉਹਨਾਂ ਵਿੱਚੋਂ ਇਹ ਮੈਡਮ ਸੁਰਿੰਦਰ ਕੌਰ ਜੀ ਕੌਫੀ ਸੀ ਤੇ ਅੱਜ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਚ ਅੱਜ ਇਹ ਆਏ ਨੇ, ਸਾਨੂੰ ਇਹ ਪਤਾ ਵੀ ਜਿੱਥੇ ਅਸੀਂ ਸ਼ਹਿਰ ਦੇ ਵਿੱਚ ਮਜ਼ਬੂਤ ਹੋਏ ਹਾਂ, ਉੱਥੇ ਆਲੇ ਦੁਆਲੇ ਏਰੀਆ ਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਵੱਡਾ ਅਸਰ ਪਏਗਾ, ਕਿਉਂਕਿ ਇਹ ਪੁਰਾਣੇ ਉਹ ਚਿਹਰੇ ਨੇ ਜਿਹੜੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਸਫਲ ਹੋਏ ਨੇ ਅਤੇ ਸਿਆਸੀ ਤੌਰ ਤੇ ਵੀ ਸਫਲ ਹੋਏ ਨੇ। ਇਹਨੇ ਇੱਕ ਗੱਲ ਜ਼ਰੂਰ ਸਾਬਤ ਕਰਤੀ ਕਿ ਜਿਹੜੀ ਮੌਜੂਦਾ ਕਾਂਗਰਸ ਪਾਰਟੀ ਆ, ਜਿੱਥੇ ਕਿ ਉੱਥੇ ਲੋਕਾਂ ਦੇ ਸਿਰ ਨੂੰ ਚੜ੍ਹ ਕੇ ਸੱਤਾ ਬੋਲ ਰਹੀ ਆ ਅੱਜ, ਜਾਂ ਜੋ ਪਿਛਲੇ ਰਿਜ਼ਲਟ ਆਏ ਨੇ ਬੋਲ ਰਹੇ ਨੇ, ਉਹਨਾਂ ਨੇ ਵਰਕਰਾਂ ਦੀ ਕਦਰ ਕਰਨੀ ਬੰਦ ਕਰਤੀ। ਉਹਨਾਂ ਨੇ ਆਪਣੇ ਜਿਹੜੇ ਉਹ ਗਰਾਸ ਰੂਟ ਤੇ ਬੰਦੇ ਕੰਮ ਕਰਕੇ ਪਾਰਟੀ ਨੂੰ ਦਿਨ ਰਾਤ ਇੱਕ ਕਰਕੇ ਖੜੇ ਕਰਨ ਵਾਲੇ ਨੇ, ਉਹਨਾਂ ਨੂੰ ਪੁੱਛਣਾ ਬੰਦ ਕਰਤਾ ਤੇ ਉਸੇ ਗੱਲ ਦਾ ਨਤੀਜਾ ਆ। ਤੇ ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਵੱਲੋਂ ਇਹਨਾਂ ਦਾ ਜਿੱਥੇ ਮੈਡਮ ਸੁਰਿੰਦਰ ਕੌਰ ਕੌਫੀ ਜੀ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।